ਦੋਸਤੋ, ਤੁਹਾਡਾ Maan Commercial Goat Farm 'ਚ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਇੱਕ ਮੇਲ ਤੇ ਇੱਕ ਫੀਮੇਲ ਦਿਖਾਉਣ ਜਾ ਰਹੇ ਹਾਂਗੇ, ਜਿਹਦੇ ਵਿੱਚ ਤੁਸੀਂ ਦੇਖ ਰਹੇ ਹੋ ਇਹ ਫੀਮੇਲ ਆ ਗਈ, ਟੈਗ ਨੰਬਰ ਪੰਤਾਲੀ, ਠੀਕ ਹੈ ਜੀ, ਟੈਗ ਨੰਬਰ ਪੰਤਾਲੀ ਆ, ਜਿਹੜੀ ਕਿ ਪਹਿਲੇ ਸੂਏ ਸੂਣਾ ਗਾ। ਤੇ ਜਿਹੜਾ ਤੁਸੀਂ ਬਰੀਡਰ ਦੇਖ ਰਹੇ ਹੋਗੇ ਹੈਦਰਾਬਾਦੀ, ਠੀਕ ਆ, ਜਿਹੜੀ ਕਿ ਪਹਿਲਾ ਬੱਕਰਾ ਗਾ ਤੇ ਜਿਹਦਾ ਕਿ ਰਿਜ਼ਲਟ ਆਉਣਾ ਆਪਣੇ ਕੋਲ, ਇਹ ਇਸ ਬੱਕਰੇ ਤੋਂ ਇਹ ਬੱਕਰੀ ਆ ਜਿਹੜੀ ਕ੍ਰਾਸ ਹੋਈ ਹੈਗੀ, ਠੀਕ ਆ, ਇਸ ਬੱਕਰੇ ਤੋਂ ਕ੍ਰਾਸ ਹੋਈ ਆ। ਤੇ ਹੁਣ ਇਹ ਬੱਕਰੀ ਕੁਝ ਦਿਨਾਂ ਦੇ ਆਸਰੇ ਮਤਲਬ ਸੂਣ ਵਾਲੀ ਆ। ਤਿੰਨ ਤਰੀਕ ਨੂੰ ਇਹਦੇ ਨੂੰ ਪੰਜ ਮਹੀਨੇ ਹੋ ਗਏ ਸੀ, ਤਿੰਨ ਮਈ ਨੂੰ। ਤੇ ਹੁਣ ਦੇਖਦੇ ਹਾਂ ਆਪਾਂ, ਲਗਭਗ ਇਹ ਪੰਜ ਮਹੀਨੇ ਪੰਜ ਦਿਨ ਵੀ ਦੇ ਪੂਰੇ ਹੋ ਗਏ ਤੇ ਉੱਤੋਂ ਦਸ ਬਾਰਾਂ ਦਿਨ ਇਹ ਉੱਪਰ ਦੀ ਲੈ ਗਈ। ਤੁਸੀਂ ਦੇਖ ਰਹੇ ਹੋ ਬਿਲਕੁਲ ਇਹ ਹੁਣ ਨੇੜੇ ਸੂਣ ਦੀ ਲੱਗੀ ਹੋਈ ਆ, ਠੀਕ ਹੈ ਜੀ। ਸੋ ਤੇ ਇਹ ਬਰੀਡਰ ਹੈਗਾ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ, ਇਸ ਬਰੀਡਰ ਦੀ ਕ੍ਰੋਸਿੰਗ ਆ। ਸੋ ਇਹਦੇ ਹੁਣ ਆਪਣੇ ਥੋੜ੍ਹੇ ਦਿਨਾਂ ਦੇ ਵਿੱਚ ਆਪਣੇ ਕੋਲੇ ਰਿਜ਼ਲਟ ਆ ਜਾਊਗਾ, ਠੀਕ ਆ, ਬਰੀਡਰ ਦਾ। ਹੈਦਰਾਬਾਦੀ ਬਰੀਡਰ ਆ, ਬਹੁਤ ਚੰਗਾ ਬਰੀਡਰ ਆ। ਜੇਕਰ ਤੁਹਾਨੂੰ ਦਿਖਾਈਏ ਕੰਨਾਂ ਦੀ ਲੈਂਥ ਦੀ ਜੇ ਗੱਲ ਕਰੀਏ, ਕੰਨਾਂ ਦੀ ਲੈਂਥ ਦੀ ਜੇ ਗੱਲ ਕਰੀਏ, ਬਹੁਤ ਲੰਬਾ ਕੰਨ ਹੈਗਾ, ਠੀਕ ਹੈ ਜੀ। ਸੋ ਕਿਸੇ ਨੇ ਵੀ ਕਈ ਵਾਰ ਕ੍ਰੋਸਿੰਗ ਕਰਾਉਣੀ ਹੁੰਦੀ ਆ, ਤੁਸੀਂ ਇਸ ਤੋਂ ਬਰੀਡਰ ਤੋਂ ਕ੍ਰੋਸ ਵੀ ਕਰਾ ਦੇਣਾ ਹੈਦਰਾਬਾਦੀ ਤੋਂ, ਆਪਾਂ ਛੱਡ ਵੀ ਦੇਵਾਂਗੇ, ਕੋਈ ਚੱਕਰ ਨਹੀਂਗਾ। ਤੇ ਜੇਕਰ ਤੁਸੀਂ ਹੁਣ ਇਹਦਾ ਰਿਜ਼ਲਟ ਆ, ਉਹ ਰਿਜ਼ਲਟ ਆਪਾਂ ਨੂੰ ਆਉਣ ਤੇ ਪਤਾ ਲੱਗੂ। ਹੋ ਸਕਦਾ ਇਸ ਹਫ਼ਤੇ ਦੇ ਵਿੱਚ ਵਿੱਚ ਆਪਾਂ ਨੂੰ ਇਸ ਬਰੀਡਰ ਦਾ ਆਪਾਂ ਨੂੰ ਰਿਜ਼ਲਟ ਆ ਜਿਹੜਾ ਆ ਜਾਊਗਾ। ਤੇ ਤੁਹਾਡੇ ਸਾਹਮਣੇ ਬੱਕਰੀ ਨੇ ਜੋ ਆਡਰ ਕੂਡਰ ਬਹੁਤ ਚੰਗਾ ਬਣਾਇਆ ਹੈਗਾ। ਸੋ ਠੀਕ ਆ, ਤੇ ਚੰਗੀ ਬੱਕਰੀ ਹੈਗੀ ਜੇ ਆਪਾਂ ਗੱਲ ਕਰੀਏ। ਤੋਰੇ ਤੋਰੀ ਮਾੜਾ ਇਹਨੂੰ ਆ ਬੱਕਰੀ ਨੂੰ। ਸੋ ਇਹ ਦੇਖੋ ਬੱਕਰੀ ਬਿਲਕੁਲ ਤਿਆਰ ਆ ਗਈ, ਹੁਣ ਨੇੜੇ ਲੱਗੀ ਹੋਈ ਆ, ਮਤਲਬ ਸੂਣ ਦੇ ਆਪਾਂ ਕਹਿ ਸਕਦੇ ਹਾਂ, ਠੀਕ ਆ। ਤੇ ਲੈ ਮੇਰੇ ਤੁਰ ਕਰ ਗਿਆ, ਇਹ ਬਰੀਡਰ ਹੈਗਾ, ਠੀਕ ਆ ਜੀ। ਹੌਲੀ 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 ਤੇ ਖਿੱਚ ਕੇ ਖਿੱਚ ਕਰਦਾ। ਤੇ ਇਹ ਬਰੀਡਰ ਆ ਜੀ, ਤੇ ਤੇ ਤੁਹਾਨੂੰ ਦਿਖਾ ਰਹੇ ਆਂਗੇ। ਤੇ ਇਹਦੀ ਆ ਪਹਿਲੀ ਮਤਲਬ ਇਹਦੀ ਕ੍ਰਾਸ ਹੋਈ ਆ ਬੱਕਰੀ, ਠੀਕ ਆ। ਸੋ ਕਿਸੇ ਨੇ ਵੀ ਬਰੀਡਰ ਤੋਂ ਕ੍ਰੋਸਿੰਗ ਕਰਾਉਣੀ ਹੋਵੇ ਤਾਂ ਤੁਸੀਂ ਜੋ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈਗਾ ਉਹਦੇ ਉੱਪਰ ਤਾਂ ਚੱਕ ਤਾਂ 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 ਤੇ ਸੋ ਤੁਸੀਂ ਕਰੋ ਤੇ ਸਕਰੀਨ ਦਾ ਨੰਬਰ ਹੈਗਾ, ਸਕਰੀਨ ਨੰਬਰ ਤੇ ਤੁਸੀਂ ਸਾਡੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਤੇ Maan Commercial Goat Farm, ਪਿੰਡ ਬੁਰਜਰੀ, ਜ਼ਿਲ੍ਹਾ ਮਾਨਸਾ। ਸੋ ਸਾਡੇ ਕੋਲੇ ਜੈਡ ਬਲੈਕ ਦੇ ਵਿੱਚ ਵੀ ਬਰੀਡਰ ਹੈਗਾ ਤੇ ਇਹ ਸੀਗਾ ਪਿੰਕ ਸਕਿਨ ਦੇ ਵਿੱਚ, ਜਿਹਦੀ ਕਿ ਪਹਿਲੀ ਤੁਹਾਨੂੰ ਇਹਦੀ ਕ੍ਰੋਸਿੰਗ ਆਪਾਂ ਦਿਖਾਤੀ ਆ। ਸੋ ਕਿਸੇ ਨੂੰ ਕਦੋਂ ਤੁਹਾਨੂੰ ਕੋਈ ਜ਼ਰੂਰਤ ਹੋਵੇ ਤਾਂ ਤੁਸੀਂ ਜਿਹੜੀਆਂ ਮਤਲਬ ਬੱਕਰੀਆਂ ਕ੍ਰੋਸ ਵੀ ਕਰਾ ਸਕਦੇ ਹੋ। ਤੇ ਰਿਜ਼ਲਟ ਤੁਹਾਨੂੰ ਅਸੀਂ ਦੱਸਾਂਗੇ ਅਗਲੀ ਵੀਡੀਓ ਦੇ ਵਿੱਚ। ਬੱਕਰੀ ਨੂੰ ਸੂ ਪੈਣਗੇ, ਕੁਝ ਦਿਨਾਂ ਦੇ ਵਿੱਚ ਸੂ ਪੈਣੀ ਆ ਇਸ ਹਫ਼ਤੇ ਦੇ ਵਿੱਚ। ਜਦੋਂ ਵੀ ਸਾਡੇ ਕੋਲ ਰਿਜ਼ਲਟ ਆਊਗਾ ਇਸ ਬਰੀਡਰ ਦਾ ਤਾਂ ਤੁਹਾਨੂੰ ਨਾਲ ਦੀ ਨਾਲ ਅਸੀਂ ਦੱਸਣ ਦੀ ਕੋਸ਼ਿਸ਼ ਕਰਾਂਗੇ।